ਉੱਨੀ ਸੌ ਸਤਵੰਜਾ ਜਦੋਂ VOTING ਹੋਈ ਭਾਰਤ ਦੇ ਵਿੱਚ, ਜਵਾਹਰ ਲਾਲ ਨਹਿਰੂ ਜੀ ਮੁੱਖ ਮੰਤਰੀ, ਆਪਣਾ ਪ੍ਰਧਾਨ ਮੰਤਰੀ ਬਣੇ। ਉਹਨਾਂ ਦੀ ਅਗਵਾਈ ਦੇ ਵਿੱਚ ਇੱਕ ਵਫਦ ਅਰਬ ਮੁਲਕਾਂ 'ਚ ਗਿਆ। ਅਰਬ ਮੁਲਕ ਦੇ ਇੱਕ ਰਾਜੇ ਨੇ ਘੋੜੇ ਦਿੱਤੇ ਅਰਬੀ ਨਸਲ ਦੇ, ਬਹੁਤ ਸ਼ਾਨਦਾਰ, ਕਿਉਂਕਿ ਡਿਪਟੀ ਡਿਫੈਂਸ ਮਿਨਿਸਟਰ ਵੀ ਨਾਲ ਗਿਆ ਸੀ। ਉਹ ਮਜੀਠੀਆਂ ਦਾ ਪੁਰਖਾ ਸੀ, ਸੁਰਜੀਤ ਸਿੰਘ ਮਜੀਠੀਆ। ਉਹ Deputy Defence Minister of India ਸੀ। ਫੌਜ ਵਾਸਤੇ ਘੋੜੇ ਦਿੱਤੇ, ਸ਼ਾਨਦਾਰ ਘੋੜੇ ਅਰਬੀ ਨਸਲ ਦੇ, ਰੇਅਰੈਸਟ ਆਫ ਰੇਅਰ ਨਸਲ। ਕਾਇਦੇ ਮੁਤਾਬਕ, ਕਾਨੂੰਨ ਮੁਤਾਬਕ ਉਹ ਘੋੜੇ ਜਿਹੜੇ ਮੇਰਠ ਪਹੁੰਚਣੇ ਚਾਹੀਦੇ ਸੀ, ਕਿਉਂਕਿ ਮੇਰਠ ਦੇ ਵਿੱਚ ਇੰਡੀਆ ਦੀ ਜਿਹੜੀ ਵੀ ਫੌਜ ਦੇ ਐਨੀਮਲਸ ਨੇ, ਕੁੱਤੇ, ਊਂਠ, ਘੋੜੇ, ਉਹਨਾਂ ਦੀ ਟ੍ਰੇਨਿੰਗ ਹੁੰਦੀ ਹੈ, ਪਹੁੰਚਣੇ ਚਾਹੀਦੇ ਸੀ। ਪਰ ਇਹ ਮੈਂ ਸਵਾਲ ਤੁਹਾਡੇ ਤੇ ਛੱਡ ਰਿਹਾ ਹੁਣ। ਦੋ ਮਹੀਨਿਆਂ ਬਾਅਦ ਉਸ ਅਰਬੀ ਕਿੰਗ ਨੇ ਆਪਣੀ ਐਮਬੈਸੀ 'ਚ ਫੋਨ ਕਰਕੇ ਪੁੱਛਿਆ, ਘੋੜੇ ਕਿਵੇਂ ਨੇ? ਉਹ ਕਹਿੰਦੇ ਜੀ ਅਸੀਂ ਤੁਹਾਨੂੰ ਦੋ ਘੰਟਿਆਂ ਬਾਅਦ ਦੱਸ ਦਿੰਦੇ ਹਾਂ ਮੇਰਠ ਜਾ ਕੇ। ਮੇਰਠ ਗਏ, ਉਹ ਕਹਿੰਦੇ ਇੱਥੇ ਤਾਂ ਘੋੜੇ ਆਏ ਹੀ ਨਹੀਂ। ਉਹਨੇ ਜਾ ਕੇ ਦੱਸਤਾ ਜੀ ਇੱਥੇ ਘੋੜੇ ਨਹੀਂ ਆਏ, ਉਹ ਤਾਂ ਪਰਸਨਲ ਇੱਥੇ ਚਲੇ ਗਏ ਜੀ। ਤੇ ਇਸ ਗੱਲ ਦਾ ਨਹਿਰੂ ਨਾਲ ਇਤਰਾਜ਼ ਕੀਤਾ ਉਸ ਕਿੰਗ ਨੇ। ਤੇ ਨਹਿਰੂ ਨੇ ਕਿਹਾ, ਮਿਸਟਰ ਮਜੀਠੀਆ, ਇਮੀਡੀਏਟਲੀ ਰਿਜ਼ਾਈਨ ਕਰ ਦੇ, ਅਸਤੀਫਾ ਦੇ ਦੇ। ਉਸ ਵੇਲੇ ਰਾਜਨੀਤੀ ਬਹੁਤ ਇਮਾਨਦਾਰ ਹੁੰਦੀ ਸੀ। ਸਤਵੰਜਾ ਅਠਵੰਜਾ ਨਾਟ ਦੀਆਂ ਗੱਲਾਂ, ਰਿਜ਼ਾਈਨ ਕਰ। ਘੋੜੇ ਕਿੱਧਰ ਗਏ ਫਿਰ? ਅੱਜ ਜੇ ਮੇਰਠ ਕੋਈ ਪੱਗ ਵਾਲਾ ਬੰਦਾ ਚਲਾ ਜਾਵੇ ਨਾ ਸਰਦਾਰ, ਉਸ ਐਨੀਮਲ ਟ੍ਰੇਨਿੰਗ ਸੈਂਟਰ, ਲੋਕ ਪਤਾ ਕੀ ਕਹਿੰਦੇ? ਘੋੜਾ ਚੋਰ ਆ ਗਏ। ਆਪਣੀ ਆਹ ਇੱਜ਼ਤ ਬਣਾਈ ਉਹਨਾਂ ਨੇ। ਹੁਣ ਮੈਂ ਅੱਜ ਮੀਡੀਆ ਦੇ ਸਾਹਮਣੇ ਬਿਕਰਮਜੀਤ ਸਿੰਘ ਮਜੀਠੀਆ ਨੂੰ ਪੰਜ ਤਰੀਕ ਤੱਕ ਦਾ ਟਾਈਮ ਦਿੰਨਾ ਕਿ ਉਹ ਘੋੜੇ ਕਿੱਥੇ ਗਏ, ਪੰਜ ਤਰੀਕ ਤੱਕ ਦੱਸ ਦੇ, ਨਹੀਂ ਫਿਰ ਪੰਜ ਨੂੰ ਮੈਂ ਦੱਸੂਗਾ ਫਿਰ। ਆਹ ਡੀਐਨਏ ਹੈ, ਆਹ ਡੀਐਨਏ ਹੈ, ਭਗਵੰਤ ਮਾਨ ਤੋਂ ਹਿਸਾਬ ਮੰਗਦੇ ਆ। ਕਿਸੇ ਪੱਖੋਂ ਤਾਂ ਛੱਡ ਦੋ ਯਾਰ।